ਮੰਨਦੇ ਆ ਤੁਹਾਡੇ ਕਾਗਜ਼ ਰਿਜੈਕਟ ਨਹੀਂ ਹੋਣਗੇ ਤੇ ਫਿਰ ਤੁਸੀਂ ਕਿਹਨੂੰ ਵੋਟਾਂ ਪਾਉਣੀਆਂ, ਉਹ ਤੁਹਾਡੇ ਤੇ ਡਿਪੈਂਡ ਆ। ਤੇ ਜੇ ਆਪ ਦੇ ਹੀ ਝਾੜੂ ਵਾਲਿਆਂ ਦੇ ਹੀ ਕਰਕੇ ਆ ਜਾਣ ਤੇ ਫਿਰ ਤੇ ਤੁਹਾਨੂੰ ਪਤਾ ਹੀ ਆ, ਫਿਰ ਤੇ ਉਹਨਾਂ ਦਾ ਹੀ ਆ ਸਾਰਾ ਕੁਝ। ਇਹ ਚ ਤੁਸੀਂ ਵੇਖੋ ਵੀ ਤੁਸੀਂ ਪਿੰਡ ਨਾਲ ਜੇ ਕਿ ਸਰਕਾਰ ਨਾਲ ਜੇ। ਜੇ ਤਾਂ ਪਿੰਡ ਦਾ ਆਪਣਾ ਲੋਕਲ ਚੁਣਨਾ ਤੇ ਫਿਰ ਦੁਹਾਈ ਦਿਓ, ਕਾਗਜ਼ ਦਾਖਲ ਹੋਣ ਤੇ ਆਪ ਦੀ ਸਹਿਮਤੀ ਕਰੋ, ਠੀਕ ਹੈ?
ਇਸ ਦਾ ਮੈਂ ਜਵਾਬ ਦਿਆਂ?
ਤੇ ਜਵਾਬ ਤਾਂ ਮੈਂ ਦੱਸ ਦਿੰਦਾ ਨਾ, ਇਹ ਨਹੀਂ ਜੇ ਬੋਲੀ ਦੇ ਤੌਰ ਤੇ ਜੇ ਸਰਬਸੰਮਤੀ ਨਾਲ ਬਣਾਉਣਾ, ਉਹ ਵੀ ਜੋ ਉਹਨੂੰ ਕਿਸੇ ਨੂੰ ਲਾਉਣਾ ਆ, ਜਿਹਨੂੰ ਵੀ ਕਿਸੇ ਨੂੰ ਬਣਾ ਸਕਦੇ, ਮਾਤੜ ਨੂੰ ਬਣਾ ਦਿਓ, ਕਿਸੇ ਤਗੜੇ ਨੂੰ ਬਣਾ ਦਿਓ, ਪਹਿਲਾ ਸਰਪੰਚ ਨੂੰ ਬਣਾ ਦਿਓ ਤੇ ਤਾਂ ਵੀ ਠੀਕ ਆ। ਤੇ ਜੇ ਮੰਤਰੀ ਨੂੰ ਗਵਾਹੀ ਕਰਾਉਣੀ ਆ ਤੇ ਫਿਰ ਉੱਥੇ ਤੇ ਚੜਾਵਾ ਚੜਨਾ ਹੀ, ਤੇ ਉਹਦੇ ਨਾਲੋਂ ਇੱਥੇ ਹੀ ਚੜਾ ਲਓ। ਖੁੱਲਾ ਚੈਲੰਜ ਆ, ਖੁੱਲੀ ਬੋਲੀ।
ਕਾਹਦਾ ਚੜਾਵਾ ਚੜਨਾ?
ਬੋਲੀ ਉੱਥੇ ਵੀ ਤਾਂ ਪੈਸੇ ਦੇ ਕੇ ਬਣਦੇ ਆ।
ਅੱਛਾ, ਅੱਛਾ।
ਉੱਥੇ ਵੀ ਪੈਸੇ ਦੇ ਕੇ।
ਉੱਥੇ ਟੋਕਾ।
ਅੱਛਾ।
ਟੋਕਾ, ਟੋਕਾ ਜਿਹੜਾ
12 ਲੱਖ, 15 ਲੱਖ। ਤੇ ਉਹਦੇ ਨਾਲੋਂ ਪਿੰਡ 'ਚ ਕਰਾਓ, ਸਾਰਿਆਂ ਨੂੰ ਆਖੋ ਨਾਲੇ
ਟੋਕਾ, ਟੋਕਾ ਟਾਚੀ ਨਾਲ ਹੀ ਚੱਲਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਪਿੰਡ ਚੋਂ ਪੰਚਾਇਤੀ ਚੋਣਾਂ ਨੂੰ ਲੈ ਕੇ ਕਾਫੀ ਦਿਨਾਂ ਤੋਂ ਚੱਲ ਰਿਹਾ ਸੀ ਗਰਮਾ ਗਰਮ ਕੰਮ। ਉਹਦੇ ਵਿੱਚ ਸਾਰੇ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਇਹ ਆਖਿਆ ਵੀ ਅਸਾਂ ਸਰਪੰਚ ਐਤਕਾਂ ਉਹਨੂੰ ਚੁਣਨਾ ਆ ਜਿਹੜਾ ਕੁਛ ਪਿੰਡ ਵਾਸਤੇ ਕਰੇਗਾ, ਕਿਉਂਕਿ ਪਹਿਲਾਂ 20 ਸਾਲ ਤੋਂ ਸਰਪੰਚ ਬਣਦੇ ਰਹੇ ਆ ਤੇ ਕਮਾਈ ਵੀ ਮੋਟੀ ਆ ਪਿੰਡ ਦੀ, 350 ਕਿੱਲੇ ਦੇ ਲਗਭਗ ਪੈਲੀ ਵੀ ਆ। ਤੇ ਬਾਕੀ ਚਲੋ ਪਿੰਡ ਵੀ ਵੱਡਾ, ਗੁਰਦਾਸਪੁਰ ਜ਼ਿਲ੍ਹੇ ਦਾ ਟੌਪ ਦਾ ਪਿੰਡ ਆ। ਤੇ ਉਹਨੂੰ ਲੈ ਕੇ ਵਿਚਾਰਾਂ ਚੱਲਦੀਆਂ ਰਹੀਆਂ। ਬਾਕੀ ਥੋੜਾ ਥੋੜਾ ਕਰਦਿਆਂ ਕਰਦਿਆਂ ਕੱਲ ਦੀ ਫਿਰ ਬੋਲੀ ਦਾ ਕੰਮ ਸ਼ੁਰੂ ਹੋਇਆ, ਜੋ ਕਿ ਕਹਿੰਦੇ ਸੀ ਪਿੰਡ ਵਾਸਤੇ ਜਿਹੜਾ ਸਰਪੰਚ ਸਭ ਤੋਂ ਵੱਧ ਕੁਛ ਕਰੇਗਾ ਮਾਇਆ ਦੇ ਰੂਪ ਵਿੱਚ, ਉਹਨੂੰ ਸਰਪੰਚ ਬਣਾਇਆ ਜਾਏਗਾ। ਇਹ ਪਿੰਡ ਦੀ ਸਿੰਘ ਸਭਾ, ਦੋ ਤਿੰਨ ਹੋਰ ਕਮੇਟੀਆਂ ਬਣੀਆਂ ਨੇ ਜਿਨ੍ਹਾਂ ਨੇ ਸਾਰਾ ਇਹ ਰੌਲਾ ਚੁੱਕਿਆ ਸੀ। ਉਹ ਕੱਲ ਤੋਂ ਲੈ ਕੇ ਅੱਜ 2 ਕੁ ਵਜੇ ਤੱਕ ਬੋਲੀ ਦੇ ਚਾਂਸ ਬਣਦੇ ਰਹੇ, ਵੱਧਦੀ ਘਟਦੀ 5 ਲੱਖ, 50 ਲੱਖ, 51, 60, 65 ਕਰੋੜ ਤੇ ਜਾ ਕੇ ਇਹ ਫਿਰ 2 ਕਰੋੜ ਤੇ ਖਤਮ ਹੋਈ ਆ। ਪਰ ਫਿਰ ਵੀ ਫਾਈਨਲ ਨਹੀਂ ਹੋਇਆ। ਕੱਲ 10 ਵਜੇ ਤੱਕ ਟਾਈਮ ਆ ਵੀ ਜੇ ਕੋਈ ਹੋਰ ਚਾਹਵਾਨ ਕਰਨੀ ਚਾਹੁੰਦਾ ਜਾਂ ਹੋਰ ਇਸ ਤੋਂ ਵੱਧ ਲਾਉਣਾ ਚਾਹੁੰਦਾ ਜਾਂ ਜਿਹੜੇ ਵੀ ਸਾਰੇ ਪਿੰਡ ਦਾ ਹਾਜ਼ਰੀ ਵਿੱਚ ਇਹ ਕੰਮ ਹੋਏਗਾ। ਹੁਣ ਇਹ ਨਹੀਂ ਵੀ ਅੱਧੇ ਬੰਦੇ ਕਾਗਜ਼ ਦਾਖਲ ਕਰਾਉਣ ਚੱਲ ਜਾਣ ਜਾਂ ਕੁਛ ਆ, ਜਿੰਨਾ ਚਿਰ ਸਾਰਾ ਪਿੰਡ ਨਹੀਂ ਇਕੱਠਾ ਹੋਏਗਾ ਕੱਲ ਦੇ 10 ਵਜੇ ਤੱਕ, ਓਨਾ ਚਿਰ ਫਾਈਨਲ ਨਹੀਂ ਹੋਏਗੀ।
ਇਹ ਬੋਲੀ ਜਿਹੜੀ ਹੈ, ਬੋਲੀ ਕਿਹੜੀ ਪਾਰਟੀ ਵੱਲੋਂ ਜਿਹੜੀ ਲਾਈ ਗਈ ਅੱਜ?
ਅੱਜ ਪੰਚਾਇਤ ਆਪਣੇ ਹਰ ਇੱਕ ਪਾਰਟੀ ਨੇ ਤੇ ਲਾਉਣੀ ਆ ਜੀ। ਕੋਈ ਆਂਦਾ ਸੀ ਮੈਂ ਆਜ਼ਾਦ ਆ, ਕੋਈ ਕੁਛ ਆ, ਸਾਂਝਾ ਬਣ ਕੇ ਕੰਮ ਨਹੀਂ ਹੁੰਦੇ ਹੁੰਦੇ। ਜਿੰਨਾ ਚਿਰ ਅਸੀਂ ਇਹ ਜਿਹੜਾ ਆ ਆਪਣਾ ਆਪ ਦੇ ਝੰਡੇ ਬੀਜੇਪੀ ਦੇ ਤੇ ਵੱਲੋਂ ਲੜ ਰਹੇ ਆ, ਕਿਉਂਕਿ ਭਾਵੇਂ ਅਸੀਂ ਥੋੜੇ ਆ, ਭਾਵੇਂ ਬਹੁਤੇ ਆ, ਬੀਜੇਪੀ ਦਾ ਨਾਂ ਆ, ਬੀਜੇਪੀ ਕੰਮ ਕਰਦੀ ਆ। ਗੱਲਾਂ ਤੇ ਹਜੇ ਕਿਸਾਨਾਂ ਦੇ ਮੇਲ ਗੇਲ ਨਹੀਂ ਹੁੰਦੇ, ਗੁੱਸੇ ਨਾਰਾਜ਼ਗੀਆਂ ਤਾਂ ਹੁੰਦੀਆਂ, ਪਰਿਵਾਰ 'ਚ ਵੀ ਹੁੰਦੀਆਂ, ਪਰ ਉਹਦੇ 'ਚ ਇਹ ਆ ਵੀ ਥੋੜਾ ਉਲਝਣਾਂ ਪਈਆਂ ਨੇ। ਗਾਂਹ ਪਿਛਲੇ ਸਾਲ ਨਾਲੋਂ ਵੀ ਕਾਲਾਬਾਜ਼ਾਰੀ ਜ਼ਿਆਦਾ ਹੋਈ ਆ ਵੀ ਝੋਨੇ ਦੇ ਵਿੱਚ 2500 ਤੱਕ, 2000, 2500, 2300 ਤੱਕ ਰੇਟ 1509 ਦੇ ਰਹਿ ਗਏ ਆ, ਜਦ ਕਿ ਪਿਛਲੀ ਵਾਰ 3500 ਤੋਂ ਸਟਾਰਟ ਸੀ।
ਇਹਨਾਂ ਨੂੰ ਗੱਲਾਂ ਨੂੰ ਲੈ ਕੇ ਸਾਰੇ ਲੋਕਾਂ ਨੇ ਇਹੀ ਉਪਰਾਲਾ ਕੀਤਾ ਵੀ ਪਿੰਡ ਨੂੰ ਜਿਹੜਾ ਸਰਪੰਚ ਸਭ ਤੋਂ ਵੱਧ ਕੁਝ ਕਰ ਸਕਦਾ, ਉਹੀ ਇਹਦੇ ਯੋਗ ਹੋਏਗਾ, ਕਿਉਂਕਿ ਦੂਜੇ ਨੂੰ ਤੇ ਚੁੱਲ੍ਹਾ ਟੈਕਸ ਦੀ ਰਸੀਦ ਵੀ ਨਹੀਂ ਮਿਲਦੀ। ਤੇ ਇਸ ਕਰਕੇ ਸਰਪੰਚੀ ਸਾਰਿਆਂ ਦੇ ਵੱਸ ਦੀ ਗੱਲ ਨਹੀਂ ਗੀ ਹੈਗੀ ਕਾਗਜ਼ ਭਰਨਾ। ਉਹ ਤੇ ਫਿਰ ਉਹੀ ਹੈ ਨਾ ਵੀ ਜਿਹੜਾ ਪੰਜਾਬ ਸਰਕਾਰ ਉਹੀ ਪਿੰਡ ਸਰਕਾਰ, ਦੂਜੇ ਦੀ ਕੋਈ ਨਹੀਂ।
ਜੇ ਕੱਲ ਬੋਲੀ 2 ਕਰੋੜ ਤੋਂ ਵੱਧ ਜਾਂਦੀ ਹੈ ਤੇ ਬੋਲੀ ਦਿਓਗੇ ਜਾਂ ਬਸ ਕਰੋਗੇ?
ਨਹੀਂ ਜੀ, ਅਸੀਂ ਤਾਂ ਤੁਹਾਨੂੰ ਪਤਾ ਬੰਦਾ ਸ਼ੌਂਕ ਲਈ ਜਦੋਂ ਕੁਝ ਵੀ ਪਿੰਡ ਲਈ ਕਰਨਾ ਤੇ ਫਿਰ ਉਸ ਤੋਂ ਤਾਂ ਵੀ ਜਾ ਸਕਦੇ ਆ, ਜਿੰਨਾ ਵੀ ਤਾਂ ਸਾਨੂੰ ਜਾਣਾ, ਕੋਈ ਆ ਲਿਮਟ ਨਹੀਂ ਸਾਡੀ, ਜਿੱਥੋਂ ਤੱਕ ਵੀ ਕੋਈ ਪਹੁੰਚਾਏਗਾ ਉੱਥੋਂ ਤੱਕ।
ਇਹ ਜਿਹੜੇ ਪੈਸੇ ਫਿਰ ਕਿੱਥੇ ਵਰਤੇ ਜਾਣਗੇ? ਮੰਨ ਲਓ ਜੇ
ਇਹ ਪਿੰਡ ਦੀ ਕਮੇਟੀ ਬਣੂਗੀ, 6 ਮੈਂਬਰੀ ਕਮੇਟੀ ਬਣੂਗੀ, ਜਿੱਥੇ ਉਹ ਚਾਹੇਗੀ। ਕੱਲ ਨੂੰ ਚੈੱਕ 10 ਵਜੇ ਦਵਾਂਗੇ ਜੇ ਫਾਈਨਲ ਕਰਦੇ ਆ ਤੇ।
ਮਤਲਬ ਹਾਲੇ ਤੱਕ ਸਰਬਸੰਮਤੀ ਕੋਈ ਨਹੀਂ ਹੋਈ ਪਿੰਡ
ਹਾਂਜੀ, ਹਜੇ ਫਾਈਨਲ ਕੱਲ ਦਾ ਟਾਈਮ ਹੈ ਜੀ, 9 ਵਜੇ ਤੱਕ ਆਵਾਜ਼ ਡਿੱਕਣੀ ਹੈ, ਉਸ ਤੋਂ ਬਾਅਦ ਹੀ ਹੋਏਗਾ ਜੋ ਕੁਝ ਹੋਏਗਾ।
ਪਿੱਛੇ ਜੇ ਭਗਵੰਤ ਮਾਨ ਦਾ ਬਿਆਨ ਆਇਆ ਕਿ 40 ਲੱਖ ਨਾ ਲਾਇਓ, 40 ਲੱਖ ਲਾ ਕੇ 40 ਲੱਖ ਤੋਂ ਘੱਟ ਮੈਂ 1 ਰੁਪਏ ਨਹੀਂ ਖਾਣ ਦੇਣਾ। ਕੀ ਇਹ ਤੁਹਾਡਾ ਸ਼ੌਂਕ ਹੈ?
ਅਸੀਂ ਬਾਹਰੋਂ ਲੈਣੇ ਹੀ ਨਹੀਂ, ਹੁਣ ਮੰਤਰੀਆਂ ਨੂੰ ਵੀ ਤਾਂ ਦੇਣੇ ਹੀ ਆ ਲੋਕਾਂ। ਕਿਸੇ ਨੇ 10 ਲੱਖ ਦੇ ਕੇ ਕਾਗਜ਼ ਕਰਾਉਣੇ ਆ ਓਕੇ, ਕਿਸੇ ਨੇ 5 ਲੱਖ ਦੇਣਾ, ਤੇ ਦੋਵਾਂ ਨੂੰ ਆਪਸ ਵਿੱਚ ਹੀ ਜਿਹੜੀ ਪਾਰਟੀ ਇੱਕ ਕੈਂਡੀਡੇਟ ਹੀ ਨਹੀਂ ਖਿਲਾਰ ਸਕਦੀ, ਉਹ ਦੂਜੇ ਲਈ ਕੀ ਕਰ ਸਕਦੀ ਆ? ਇਸ ਕਰਕੇ ਅਸੀਂ ਛੇਤੀ ਤੋਂ ਵਧੀਆ ਗੱਲ ਤੇ ਇਹੀ ਆ ਕਿ ਪਿੰਡ ਦੀ ਹਾਜ਼ਰੀ ਵਿੱਚ ਹੀ ਜੋ ਹੋਏਗਾ, ਜੇ ਚਾਹਣਗੇ ਪਿੰਡ ਵਾਲੇ ਸਾਰੇ ਤੇ ਕੋਈ ਬੋਲੀ ਵੀ ਦੇਣ ਦਾ ਚਾਹਵਾਨ ਹੋਏਗਾ ਤੇ ਆਪਾਂ ਦਵਾਂਗੇ, ਹੋਰ ਦੇ ਸਕਨੇ, ਇਹ ਨਹੀਂ ਇਸ ਤੋਂ ਉੱਪਰ ਵੀ ਜਾਵਾਂਗੇ। ਖੁੱਲੇ ਟਾਈਮ, ਖੁੱਲਾ ਚੈਲੰਜ ਆ ਕੱਲ ਨੂੰ।
ਜਿਹਦੇ ਲਈ ਮੁੱਕੇਗੀ ਮੈਂਬਰ
ਜਿੰਨੇ ਲਈ ਮੁੱਕੇਗੀ, ਉਹਦੇ 'ਚ ਇਹ ਆ ਵੀ ਸਾਡੇ ਬੀਜੇਪੀ ਦੇ ਮੈਂਬਰ ਹੋਣਗੇ, ਬੀਜੇਪੀ ਦਾ ਹੀ ਸਰਪੰਚ, ਸਾਰਾ ਕੁਝ ਆਪਾਂ ਇਕਜੁੱਟ ਹੋ ਕੇ, ਬਾਕੀ ਇੱਕ ਪਿੰਡ ਆ ਜਿੱਥੇ ਮਰਜ਼ੀ
ਗੱਲ ਸੁਣੋ ਸਾਰੇ ਜਣੇ, ਗੱਲ ਸੁਣੋ, ਗੱਲ ਕਰੋ, ਕੱਲਾ ਕੱਲਾ ਗੱਲ ਕਰੋ। ਗੱਲ ਸੁਣੋ ਵੀ ਹੁਣ ਦੋ ਮੌਕੇ ਆ ਤੁਹਾਡੇ ਕੋਲ, ਸਾਰੇ ਹੀ, ਦੋਵੇਂ ਮੌਕੇ ਤੁਹਾਡੇ ਕੋਲ ਆ। ਚਾਹੇ ਤਾਂ ਵੋਟਾਂ ਨਾਲ ਚੁਣਨਾ, ਉਹ ਵੀ ਤੁਹਾਡੇ ਹੱਥ ਆ, ਜਾਂ ਚਾਹੇ ਬੋਲੀ ਕਰਾਉਣੀ ਆ, ਚਾਹੇ ਸਰਬਸੰਮਤੀ ਕਰਾਉਣੀ ਆ, ਉਹ ਪਿੰਡ ਵਾਲਿਆਂ ਦੇ। ਜੇ ਤੇ ਮੰਨਦੇ ਆ ਤੁਹਾਡੀ, ਤੁਹਾਡੇ ਕਾਗਜ਼ ਰਿਜੈਕਟ ਨਹੀਂ ਹੋਣਗੇ, ਤੇ ਫਿਰ ਤੁਸੀਂ ਕਿਹਨੂੰ ਵੋਟਾਂ ਪਾਉਣੀਆਂ, ਉਹ ਤੁਹਾਡੇ ਤੇ ਡਿਪੈਂਡ ਆ। ਤੇ ਜੇ ਆਪ ਦੇ ਹੀ ਝਾੜੂ ਵਾਲਿਆਂ ਦੇ ਹੀ ਕਰਕੇ ਆ ਜਾਣ, ਤੇ ਫਿਰ ਤੇ ਤੁਹਾਨੂੰ ਪਤਾ ਹੀ ਆ, ਫਿਰ ਤੇ ਉਹਨਾਂ ਦਾ ਹੀ ਆ ਸਾਰਾ ਕੁਝ। ਇਹ 'ਚ ਤੁਸੀਂ ਵੇਖੋ ਵੀ ਤੁਸੀਂ ਪਿੰਡ ਨਾਲ ਜੇ ਕਿ ਸਰਕਾਰ ਨਾਲ ਜੇ। ਜੇ ਤਾਂ ਪਿੰਡ ਦਾ ਆਪਣਾ ਲੋਕਲ ਚੁਣਨਾ, ਤੇ ਫਿਰ ਦੁਹਾਈ ਦਿਓ, ਕਾਗਜ਼ ਦਾਖਲ ਹੋਣ ਤੇ ਆਪ ਦੀ ਸਹਿਮਤੀ ਕਰੋ, ਠੀਕ ਹੈ?
ਇਸ ਦਾ ਮੈਂ ਜਵਾਬ ਦਿਆਂ?
ਤੇ ਜਵਾਬ ਤਾਂ ਮੈਂ ਦੱਸ ਦਿੰਦਾ ਨਾ, ਇਹ ਨਹੀਂ ਜੇ ਬੋਲੀ ਦੇ ਤੌਰ ਤੇ ਜੇ ਸਰਬਸੰਮਤੀ ਨਾਲ ਬਣਾਉਣਾ, ਉਹ ਵੀ ਜੋ ਨੂੰ ਕਿਸੇ ਨੂੰ ਲਾਉਣਾ ਆ, ਜਿਹਨੂੰ ਵੀ ਕਿਸੇ ਨੂੰ ਬਣਾ ਸਕਦੇ, ਮਾਤੜ ਨੂੰ ਬਣਾ ਦਿਓ, ਕਿਸੇ ਤਗੜੇ ਨੂੰ ਬਣਾ ਦਿਓ, ਪਹਿਲਾ ਸਰਪੰਚ ਨੂੰ ਬਣਾ ਦਿਓ, ਤੇ ਤਾਂ ਵੀ ਠੀਕ ਆ। ਤੇ ਜੇ ਮੰਤਰੀ ਨੂੰ ਗਵਾਹੀ ਕਰਾਉਣੀ ਆ, ਤੇ ਫਿਰ ਉੱਥੇ ਤੇ ਚੜਾਵਾ ਚੜਨਾ ਹੀ, ਤੇ ਉਹਦੇ ਨਾਲੋਂ ਇੱਥੇ ਚੜਾ ਲਓ। ਖੁੱਲਾ ਚੈਲੰਜ ਆ, ਖੁੱਲੀ ਬੋਲੀ ਉੱਥੇ ਵੀ ਤਾਂ ਪੈਸੇ ਦੇ ਕੇ ਬਣਦੇ ਆ।
ਕਾਹਦਾ ਚੜਾਵਾ ਚੜਨਾ? ਅੱਛਾ, ਅੱਛਾ।
ਉੱਥੇ ਵੀ ਪੈਸੇ ਦੇ ਕੇ।
ਉੱਥੇ ਟੋਕਾ।
ਟੋਕਾ, ਟੋਕਾ ਜਿਹੜਾ ਟੋਕਾ ਟਾਚੀ ਨਾਲ ਹੀ ਚੱਲਣਾ।
ਤੇ ਉਹਦੇ ਨਾਲੋਂ ਪਿੰਡ 'ਚ ਕਰਾਓ ਸਾਰਿਆਂ ਨੂੰ ਆਖਣ ਨਾਲੇ
ਟੋਕਾ, ਟੋਕਾ ਟਾਚੀ ਨਾਲ ਹੀ ਚੱਲਣਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੇ ਪਿੰਡ ਚੋਂ ਪੰਚਾਇਤੀ ਚੋਣਾਂ ਨੂੰ ਲੈ ਕੇ ਕਾਫੀ ਦਿਨਾਂ ਤੋਂ ਚੱਲ ਰਿਹਾ ਸੀ ਗਰਮਾ ਗਰਮ ਕੰਮ। ਉਹਦੇ ਵਿੱਚ ਸਾਰੇ ਪਿੰਡ ਵਾਲਿਆਂ ਨੇ ਇਕੱਠੇ ਹੋ ਕੇ ਇਹ ਆਖਿਆ ਵੀ ਅਸਾਂ ਸਰਪੰਚ ਐਤਕਾਂ ਉਹਨੂੰ ਚੁਣਨਾ ਆ ਜਿਹੜਾ ਕੁਛ ਪਿੰਡ ਵਾਸਤੇ ਕਰੇਗਾ, ਕਿਉਂਕਿ ਪਹਿਲਾਂ 20 ਸਾਲ ਤੋਂ ਸਰਪੰਚ ਬਣਦੇ ਰਹੇ ਆ ਤੇ ਕਮਾਈ ਵੀ ਮੋਟੀ ਆ ਪਿੰਡ ਦੀ, 350 ਕਿੱਲੇ ਦੇ ਲਗਭਗ ਪੈਲੀ ਵੀ ਆ ਤੇ ਬਾਕੀ ਚਲੋ ਪਿੰਡ ਵੀ ਵੱਡਾ, ਗੁਰਦਾਸਪੁਰ ਜ਼ਿਲ੍ਹੇ ਦਾ ਟੌਪ ਦਾ ਪਿੰਡ ਆ ਤੇ ਉਹਨੂੰ ਲੈ ਕੇ ਵਿਚਾਰਾਂ ਚੱਲਦੀਆਂ ਰਹੀਆਂ। ਬਾਕੀ ਥੋੜਾ ਥੋੜਾ ਕਰਦਿਆਂ ਕਰਦਿਆਂ ਕੱਲ ਦੀ ਫਿਰ ਬੋਲੀ ਦਾ ਕੰਮ ਸ਼ੁਰੂ ਹੋਇਆ, ਜੋ ਕਿ ਕਹਿੰਦੇ ਸੀ ਪਿੰਡ ਵਾਸਤੇ ਜਿਹੜਾ ਸਰਪੰਚ ਸਭ ਤੋਂ ਵੱਧ ਕੁਝ ਕਰੇਗਾ ਮਾਇਆ ਦੇ ਰੂਪ ਵਿੱਚ, ਉਹਨੂੰ ਸਰਪੰਚ ਬਣਾਇਆ ਜਾਏਗਾ। ਇਹ ਪਿੰਡ ਦੀ ਸਿੰਘ ਸਭਾ, ਦੋ ਤਿੰਨ ਹੋਰ ਕਮੇਟੀਆਂ ਬਣੀਆਂ ਨੇ ਜਿਨ੍ਹਾਂ ਨੇ ਸਾਰਾ ਇਹ ਰੌਲਾ ਚੁੱਕਿਆ ਸੀ। ਉਹ ਕੱਲ ਤੋਂ ਲੈ ਕੇ ਅੱਜ 2 ਵਜੇ ਤੱਕ ਬੋਲੀ ਦੇ ਚਾਂਸ ਬਣਦੇ ਰਹੇ, ਵੱਧਦੀ ਘਟਦੀ 5 ਲੱਖ, 50 ਲੱਖ, 51, 60, 65 ਕਰੋੜ ਤੇ ਜਾ ਕੇ ਇਹ ਫਿਰ 2 ਕਰੋੜ ਤੇ ਖਤਮ ਹੋਈ ਆ। ਪਰ ਫਿਰ ਵੀ ਫਾਈਨਲ ਨਹੀਂ ਹੋਇਆ। ਕੱਲ 10 ਵਜੇ ਤੱਕ ਟਾਈਮ ਆ ਵੀ ਜੇ ਕੋਈ ਹੋਰ ਚਾਹਵਾਨ ਕਰਨੀ ਚਾਹੁੰਦਾ ਜਾਂ ਹੋਰ ਇਸ ਤੋਂ ਵੱਧ ਲਾਉਣਾ ਚਾਹੁੰਦਾ ਜਾਂ ਜਿਹੜੇ ਵੀ ਸਾਰੇ ਪਿੰਡ ਦਾ ਹਾਜ਼ਰੀ ਵਿੱਚ ਇਹ ਕੰਮ ਹੋਏਗਾ। ਹੁਣ ਇਹ ਨਹੀਂ ਵੀ ਅੱਧੇ ਬੰਦੇ ਕਾਗਜ਼ ਦਾਖਲ ਕਰਾਉਣ ਚੱਲ ਜਾਣ ਜਾਂ ਕੁਛ ਆ, ਜਿੰਨਾ ਚਿਰ ਸਾਰਾ ਪਿੰਡ ਨਹੀਂ ਇਕੱਠਾ ਹੋਏਗਾ ਕੱਲ ਦੇ 10 ਵਜੇ ਤੱਕ, ਓਨਾ ਚਿਰ ਫਾਈਨਲ ਨਹੀਂ ਹੋਏਗੀ।
ਇਹ ਬੋਲੀ ਜਿਹੜੀ ਹੈ, ਬੋਲੀ ਕਿਹੜੀ ਪਾਰਟੀ ਵੱਲੋਂ ਜਿਹੜੀ ਲਾਈ ਗਈ ਅੱਜ?
ਅੱਜ ਪੰਚਾਇਤ ਆਪਣੇ ਹਰ ਇੱਕ ਪਾਰਟੀ ਨੇ ਤੇ ਲਾਉਣੀ ਆ ਜੀ। ਕੋਈ ਆਂਦਾ ਸੀ ਮੈਂ ਆਜ਼ਾਦ ਆ, ਕੋਈ ਕੁਛ ਆ, ਸਾਂਝਾ ਬਣ ਕੇ ਕੰਮ ਨਹੀਂ ਹੁੰਦੇ ਹੁੰਦੇ। ਜਿੰਨਾ ਚਿਰ ਅਸੀਂ ਇਹ ਜਿਹੜਾ ਆ ਆਪਣਾ ਆਪ ਦੇ ਝੰਡੇ ਬੀਜੇਪੀ ਦੇ ਤੇ ਵੱਲੋਂ ਲੜ ਰਹੇ ਆ, ਕਿਉਂਕਿ ਭਾਵੇਂ ਅਸੀਂ ਥੋੜੇ ਆ ਭਾਵੇਂ ਬਹੁਤੇ ਆ, ਬੀਜੇਪੀ ਦਾ ਨਾਂ ਆ, ਬੀਜੇਪੀ ਕੰਮ ਕਰਦੀ ਆ। ਗੱਲਾਂ ਤੇ ਹਜੇ ਕਿਸਾਨਾਂ ਦੇ ਮੇਲ ਗੇਲ ਨਹੀਂ ਹੁੰਦੇ, ਗੁੱਸੇ ਨਾਰਾਜ਼ਗੀਆਂ ਤਾਂ ਹੁੰਦੀਆਂ, ਪਰਿਵਾਰ 'ਚ ਵੀ ਹੁੰਦੀਆਂ, ਪਰ ਉਹਦੇ 'ਚ ਇਹ ਆ ਵੀ ਥੋੜਾ ਉਲਝਣਾਂ ਪਈਆਂ ਨੇ। ਗਾਂ ਪਿਛਲੇ ਸਾਲ ਨਾਲੋਂ ਵੀ ਕਾਲਾਬਾਜ਼ਾਰੀ ਜ਼ਿਆਦਾ ਹੋਈ ਆ ਵੀ ਝੋਨੇ ਦੇ ਵਿੱਚ 2500 ਤੱਕ, 2000, 2500, 2300 ਤੱਕ ਰੇਟ 1509 ਦੇ ਰਹਿ ਗਏ ਆ, ਜਦ ਕਿ ਪਿਛਲੀ ਵਾਰ 3500 ਤੋਂ ਸਟਾਰਟ ਸੀ। ਇਹਨਾਂ ਨੂੰ ਗੱਲਾਂ ਨੂੰ ਲੈ ਕੇ ਸਾਰੇ ਲੋਕਾਂ ਨੇ ਇਹੀ ਉਪਰਾਲਾ ਕੀਤਾ ਵੀ ਪਿੰਡ ਨੂੰ ਜਿਹੜਾ ਸਰਪੰਚ ਸਭ ਤੋਂ ਵੱਧ ਕੁਝ ਕਰ ਸਕਦਾ, ਉਹੀ ਇਹਦੇ ਯੋਗ ਹੋਏਗਾ, ਕਿਉਂਕਿ ਦੂਜੇ ਨੂੰ ਤੇ ਚੁੱਲ੍ਹਾ ਟੈਕਸ ਦੀ ਰਸੀਦ ਵੀ ਨਹੀਂ ਮਿਲਦੀ। ਤੇ ਇਸ ਕਰਕੇ ਸਰਪੰਚੀ ਸਾਰਿਆਂ ਦੇ ਵੱਸ ਦੀ ਗੱਲ ਨਹੀਂ ਗੀ ਹੈਗੀ ਕਾਗਜ਼ ਭਰਨਾ। ਉਹ ਤੇ ਫਿਰ ਉਹੀ ਹੈ ਨਾ ਵੀ ਜਿਹੜਾ ਪੰਜਾਬ ਸਰਕਾਰ ਉਹੀ ਪਿੰਡ ਸਰਕਾਰ, ਦੂਜੇ ਦੀ ਕੋਈ ਨਹੀਂ।
ਜੇ ਕੱਲ ਬੋਲੀ 2 ਕਰੋੜ ਤੋਂ ਵੱਧ ਜਾਂਦੀ ਹੈ ਤੇ ਬੋਲੀ ਦਿਓਗੇ ਜਾਂ ਬਸ ਕਰੋਗੇ?
ਨਹੀਂ ਜੀ, ਅਸੀਂ ਤਾਂ ਤੁਹਾਨੂੰ ਪਤਾ ਬੰਦਾ ਸ਼ੌਂਕ ਲਈ ਜਦੋਂ ਕੁਝ ਵੀ ਪਿੰਡ ਲਈ ਕਰਨਾ ਤੇ ਫਿਰ ਉਸ ਤੋਂ ਤਾਂ ਵੀ ਜਾ ਸਕਦੇ ਆ।
ਜਿੰਨਾ ਵੀ ਤਾਂ ਸਾਨੂੰ ਜਾਣਾ, ਕੋਈ ਆ ਲਿਮਟ ਨਹੀਂ ਸਾਡੀ, ਜਿੱਥੋਂ ਤੱਕ ਵੀ ਕੋਈ ਪਹੁੰਚਾਏਗਾ ਉੱਥੋਂ ਤੱਕ।
ਇਹ ਜਿਹੜੇ ਪੈਸੇ ਫਿਰ ਕਿੱਥੇ ਵਰਤੇ ਜਾਣਗੇ? ਮੰਨ ਲਓ ਜੇ
ਇਹ ਪਿੰਡ ਦੀ ਕਮੇਟੀ ਬਣੂਗੀ, ਛੇ ਮੈਂਬਰੀ ਕਮੇਟੀ ਬਣੂਗੀ, ਜਿੱਥੇ ਉਹ ਚਾਹੇਗੀ। ਕੱਲ ਨੂੰ ਚੈੱਕ 10 ਵਜੇ ਦਵਾਂਗੇ ਜੇ ਫਾਈਨਲ ਕਰਦੇ ਆ ਤੇ।
ਮਤਲਬ ਹਾਲੇ ਤੱਕ ਸਰਬਸੰਮਤੀ ਕੋਈ ਨਹੀਂ ਹੋਈ ਪਿੰਡ
ਹਾਂਜੀ, ਹਜੇ ਫਾਈਨਲ ਕੱਲ ਦਾ ਟਾਈਮ ਹੈ ਜੀ, 9 ਵਜੇ ਤੱਕ ਆਵਾਜ਼ ਡਿੱਕਣੀ ਹੈ, ਉਸ ਤੋਂ ਬਾਅਦ ਹੀ ਹੋਏਗਾ ਜੋ ਕੁਝ ਹੋਏਗਾ।
ਪਿੱਛੇ ਜੇ ਭਗਵੰਤ ਮਾਨ ਦਾ ਬਿਆਨ ਆਇਆ ਕਿ 40 ਲੱਖ ਨਾ ਲਾਇਓ, 40 ਲੱਖ ਲਾ ਕੇ 40 ਲੱਖ ਕਿੱਥੋਂ ਕੱਢਾਂ, ਮੈਂ 1 ਰੁਪਏ ਨਹੀਂ ਖਾਣ ਦੇਣਾ। ਕੀ ਇਹ ਤੁਹਾਡਾ ਸ਼ੌਂਕ ਹੈ?
ਅਸੀਂ ਬਾਹਰੋਂ ਲੈਣੇ ਹੀ ਨਹੀਂ, ਹੁਣ ਮੰਤਰੀਆਂ ਨੂੰ ਵੀ ਤਾਂ ਦੇਣੇ ਹੀ ਆ ਲੋਕਾਂ। ਕਿਸੇ ਨੇ 10 ਲੱਖ ਦੇ ਕੇ ਕਾਗਜ਼ ਕਰਾਉਣੇ ਆ ਓਕੇ, ਕਿਸੇ ਨੇ 5 ਲੱਖ ਦੇਣਾ, ਤੇ ਦੋਵਾਂ ਨੂੰ ਆਪਸ ਵਿੱਚ ਹੀ ਜਿਹੜੀ ਪਾਰਟੀ ਇੱਕ ਕੈਂਡੀਡੇਟ ਹੀ ਨਹੀਂ ਖਿਲਾਰ ਸਕਦੀ, ਉਹ ਦੂਜੇ ਲਈ ਕੀ ਕਰ ਸਕਦੀ ਆ? ਇਸ ਕਰਕੇ ਅਸੀਂ ਛੇਤੀ ਤੋਂ ਵਧੀਆ ਗੱਲ ਤੇ ਇਹੀ ਆ ਕਿ ਪਿੰਡ ਦੀ ਹਾਜ਼ਰੀ ਵਿੱਚ ਹੀ ਜੋ ਹੋਏਗਾ, ਜੇ ਚਾਹਣਗੇ ਪਿੰਡ ਵਾਲੇ ਸਾਰੇ ਤੇ ਕੋਈ ਬੋਲੀ ਵੀ ਦੇਣ ਦਾ ਚਾਹਵਾਨ ਹੋਏਗਾ ਤੇ ਆਪਾਂ ਦਵਾਂਗੇ, ਹੋਰ ਦੇ ਸਕਨੇ, ਇਹ ਨਹੀਂ, ਇਸ ਤੋਂ ਉੱਪਰ ਵੀ ਜਾਵਾਂਗੇ। ਖੁੱਲੇ ਟਾਈਮ, ਖੁੱਲਾ ਚੈਲੰਜ ਆ ਕੱਲ ਨੂੰ।
ਜਿਹਦੇ ਲਈ ਮੁੱਕੇਗੀ ਮੈਂਬਰ
ਜਿੰਨੇ ਲਈ ਮੁੱਕੇਗੀ, ਉਹਦੇ 'ਚ ਇਹ ਆ ਵੀ ਸਾਡੇ ਬੀਜੇਪੀ ਦੇ ਮੈਂਬਰ ਹੋਣਗੇ, ਬੀਜੇਪੀ ਦਾ ਹੀ ਸਰਪੰਚ, ਸਾਰਾ ਕੁਝ ਆਪਾਂ ਇਕਜੁੱਟ ਹੋ ਕੇ, ਬਾਕੀ ਇੱਕ ਪਿੰਡ ਆ ਜਿੱਥੇ ਮਰਜ਼ੀ ਪੈਸੇ ਲਵਾ ਸਕਦੇ ਆ।